ਪਹਿਲਾਂ ਤਾਂ ਤੁਹਾਡਾ ਪਟਿਆਲੇ ਦੀ ਸਾਰੀ ਪ੍ਰੈਸ ਦਾ ਬਹੁਤ ਧੰਨਵਾਦ। ਦੇਖੋ, ਪਿਛਲੇ ਸਾਲ ਬੜੀ ਵੱਡੀ ਤਬਾਹੀ ਪੰਜਾਬ ਭਰ ਦੇ ਵਿੱਚ ਹੜ੍ਹਾਂ ਨੇ ਮਚਾਈ ਤੇ ਉਹ ਤੋਂ ਸਬਕ ਸਿੱਖਣ ਦੀ ਜ਼ਰੂਰਤ ਸੀ, ਕਿਉਂਕਿ ਪਿਛਲੀ ਵਾਰੀ ਵੀ ਮੌਸਮ ਵਿਭਾਗ ਦੀ ਅਗਾਊਂ ਜਾਣਕਾਰੀ ਦੇ ਬਾਵਜੂਦ ਪ੍ਰਸ਼ਾਸਨ ਏਸੀ ਕਮਰਿਆਂ ਤੋਂ ਬਾਹਰ ਨਹੀਂ ਨਿਕਲਿਆ ਹੈਗਾ, ਜਿਹਦਾ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪਿਆ। ਜਿੱਥੇ ਫਸਲਾਂ ਦਾ ਵੱਡਾ ਨੁਕਸਾਨ ਹੋਇਆ ਸੀ, ਉੱਥੇ ਜਿਹੜੇ ਮਕਾਨ ਖਰਾਬ ਹੋਏ ਸੀ, ਮਕਾਨਾਂ ਦੇ ਅੰਦਰਲਾ ਸਮਾਨ ਖਰਾਬ ਹੋਇਆ ਸੀਗਾ, ਉਹ ਤਾਂ ਕਿਸੇ ਗਿਣਤੀ ਮਿਣਤੀ ਵਿੱਚ ਹੀ ਨਹੀਂ ਆਇਆ ਹੈਗਾ। ਤੇ ਮੈਂ ਸਮਝਦਾ ਵੀ ਨਾ ਸਰਕਾਰ ਨੇ ਉਹ ਤੋਂ ਸਬਕ ਸਿੱਖਿਆ, ਨਾ ਪ੍ਰਸ਼ਾਸਨ ਨੇ ਸਬਕ ਸਿੱਖਿਆ। ਪ੍ਰਸ਼ਾਸਨ ਚੱਲਦਾ ਹੀ ਕੁਦਰਤੀ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਆ। ਸੋ ਅੱਜ ਮੁੱਖ ਮੰਤਰੀ ਸਾਹਿਬ ਕੁਝ ਦਿਨ ਪਹਿਲਾਂ ਜਿਹੜਾ ਖਬਰਾਂ ਲਵਾਈਆਂ ਉਹਨਾਂ ਨੇ ਵੀ ਅਸੀਂ ਹੜ੍ਹਾਂ ਤੋਂ ਅਗਾਊਂ ਪ੍ਰਬੰਧ ਆ ਜਿਹੜੇ ਰੋਕਣ ਵਾਸਤੇ ਕਰ ਰਹੇ ਹਾਂ, ਮੈਂ ਸੀਐਮ ਸਾਹਿਬ ਨੂੰ ਅੱਜ ਤੁਹਾਡੇ ਜ਼ਰੀਏ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਬਹੁਤ ਵੱਡੀ ਤਬਾਹੀ ਪਿਛਲੇ ਸਮੇਂ ਦੇ ਵਿੱਚ ਹੋਈ ਆ। ਕੇਵਲ ਅਖਬਾਰਾਂ ਦੀਆਂ ਸੁਰਖੀਆਂ ਲਵਾਉਣ ਤੱਕ ਤੁਸੀਂ ਸੀਮਿਤ ਨਾ ਹੋ। ਜਿੱਥੇ ਤੁਸੀਂ ਗਏ ਉੱਥੇ ਤਾਂ ਜੇਸੀਬੀਆਂ ਖੜ੍ਹਾ ਲਈਆਂ, ਮਸ਼ੀਨਾਂ ਖੜ੍ਹਾ ਲਈਆਂ ਤੁਸੀਂ ਨੇ, ਪਰ ਬਾਕੀ ਥਾਵਾਂ ਤੇ ਕੀ ਆ? ਮੈਂ ਤੁਹਾਨੂੰ ਪਟਿਆਲੇ ਜ਼ਿਲ੍ਹੇ ਦੀ ਜੇਕਰ ਗੱਲ ਕਰਾਂ ਤਾਂ ਪਟਿਆਲੇ ਦੇ ਵਿੱਚ ਕਿਸੇ ਥਾਂ ਦੇ ਉੱਤੇ ਵੀ ਜਿਹੜੇ ਪਿਛਲੇ ਸਮੇਂ ਦੇ ਵਿੱਚ ਬੰਨ੍ਹ ਟੁੱਟੇ ਸੀਗੇ, ਉਹ ਉਵੇਂ ਟੁੱਟੇ ਪਏ ਨੇ। ਜਿਨ੍ਹਾਂ ਦੀ ਮੁਰੰਮਤ ਨਹੀਂ ਹੋਈ, ਨਹੀਂ ਹੋਈ, ਤੇ ਬੇਹੱਦ ਖਸਤਾ ਹਾਲਤ ਦੇ ਵਿੱਚ, ਜਿੱਥੇ ਬੰਨ੍ਹਾਂ ਦੀ ਹਾਲਤ ਬੜੀ ਖਸਤਾ ਹੈ, ਉੱਥੇ ਮੈਂ ਸਮਝਦਾ ਵੀ ਕਿਸੇ ਡਰੇਨ ਦੀ ਲਗਭਗ ਨਾ ਮਾਤਰ ਸਫਾਈ ਹੋਈ ਹੈ, ਸਫਾਈ ਹੋਈ ਓ ਨਹੀਂ ਹੈਗੀ। ਭਾਵੇਂ ਘਨੌਰ ਲਾ ਲਓ, ਭਾਵੇਂ ਸਨੌਰ ਲਾ ਲਓ, ਭਾਵੇਂ ਤੁਸੀਂ ਪਟਿਆਲੇ ਦਾ ਏਰੀਆ ਬੜੀ ਨਦੀ ਵਾਲੀ ਸਾਈਡ, ਜਿੱਥੋਂ ਪਾਣੀ ਆਇਆ ਸੀਗਾ, ਜਿਹਨੇ ਬੜੀ ਵੱਡੀ ਤਬਾਹੀ ਮਚਾਈ ਸੀਗੀ, ਓਵਰਫਲੋ ਹੋਇਆ ਸੀਗਾ, ਉੱਥੇ ਕੋਈ ਉਹਨਾਂ ਨੇ ਇਦਾਂ ਦਾ ਪ੍ਰਬੰਧ ਨਹੀਂ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਰੋਕਿਆ ਜਾ ਸਕੇ। ਸੋ ਮੈਂ ਸਮਝਦਾ ਇੱਕ ਗੂੜ੍ਹੀ ਨੀਂਦ ਪ੍ਰਸ਼ਾਸਨ ਸੁੱਤਾ ਪਿਆ। ਬਾਅਦ ਵਿੱਚ ਜਦੋਂ ਹੜ੍ਹ ਆ ਜਾਂਦੇ ਨੇ, ਫਿਰ ਉਦੋਂ ਸੋਸ਼ਲ ਮੀਡੀਆ ਦੇ ਉੱਤੇ ਮੈਂ ਸਮਝਦਾ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਨੇ, ਆਪਣੀ ਡਿਊਟੀ ਨਿਭਾਉਂਦੇ ਨੇ, ਉਹ ਉਦੋਂ ਕਰਨ ਦਾ ਕੋਈ ਫਾਇਦਾ ਨਹੀਂ। ਜ਼ਰੂਰਤ ਤਾਂ ਅੱਜ ਆ। ਅੱਜ ਜਦੋਂ ਮੌਨਸੂਨ ਮੈਂ ਸਮਝਦਾ ਕੁਝ ਦਿਨਾਂ ਤੱਕ ਅਸੀਂ ਆਉਣ ਦੀ ਸੰਭਾਵਨਾ ਪ੍ਰਗਟ ਕੀਤੀ ਜਾ ਰਹੀ ਆ, ਸੋ ਅੱਜ ਬੇਹੱਦ ਚੁਸਤ ਦਰੁਸਤ ਪ੍ਰਸ਼ਾਸਨਿਕ ਸਿਸਟਮ ਹੋਣਾ ਚਾਹੀਦਾ ਸੀ। ਮੁੱਖ ਮੰਤਰੀ ਸਾਹਿਬ ਬਹੁਤ ਲੇਟ ਦੌਰਾ ਕਰਨ ਲੱਗੇ ਨੇ, ਇਹ ਦੌਰਾ ਉਹਨਾਂ ਨੂੰ ਪਹਿਲਾਂ ਕਰਨਾ ਚਾਹੀਦਾ ਸੀ। ਤੇ ਮੈਂ ਸਮਝਦਾ ਜਿੱਥੇ ਮਸ਼ੀਨਾਂ ਖੜ੍ਹੀਆਂ ਉੱਥੋਂ ਦਾ ਦੌਰਾ ਤਾਂ ਕਰ ਲਿਆ, ਜਿੱਥੇ ਮਸ਼ੀਨਾਂ ਨਹੀਂ ਖੜ੍ਹੀਆਂ ਤੁਸੀਂ ਉੱਥੋਂ ਦਾ ਦੌਰਾ ਵੀ ਕਰੋ। ਦੂਜੀ ਗੱਲ, ਜਿਹੜੀਆਂ ਸੜਕਾਂ ਪਿਛਲੇ ਸਮੇਂ ਦੇ ਵਿੱਚ ਟੁੱਟੀਆਂ ਸੀ, ਪਿਛਲੇ ਹੜ੍ਹਾਂ ਦੀ ਤਬਾਹੀ ਨਾਲ ਟੁੱਟੀਆਂ ਸੀ, ਇੱਥੋਂ ਤੱਕ ਕਿ ਆ ਭੇਵੇ ਵਾਲੀ ਰੋਡ ਜਿਹੜੀ ਮੁੱਖ ਮੰਤਰੀ ਸਾਹਿਬ ਦੇ ਸਹੁਰਿਆਂ ਨੂੰ ਜਾਂਦੀ ਆ, ਉਹ ਰੋਡ ਰੋਹੜ ਜਗੀਰ ਕੋਲੋਂ ਜਾ ਕੇ ਜਿੱਥੇ ਉਹ ਟੁੱਟੀ ਹੋਈ ਆ, ਉਵੇਂ ਹੀ ਟੁੱਟੀ ਪਈ ਆ। ਜਿਹੜੀਆਂ ਪੁਲੀਆਂ ਟੁੱਟ ਗਈਆਂ, ਉਵੇਂ ਹੀ ਟੁੱਟੀਆਂ ਪਈਆਂ, ਜਿਹੜੀਆਂ ਸੜਕਾਂ ਟੁੱਟ ਗਈਆਂ, ਉਵੇਂ ਹੀ ਟੁੱਟੀਆਂ ਪਈਆਂ। ਆਹ ਨਿੰਮ ਸਾਹਿਬ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਸਾਹਿਬ ਆ, ਗੁਰੂ ਸਾਹਿਬ ਦੇ ਚਰਨ ਛੋਹ ਧਰਤੀ ਆ, ਉੱਥੇ ਜਿਹੜੀ ਉਹਦਾ ਰਸਤਾ ਜਾਂਦਾ, ਉਹਦੀ ਪੁਲੀ ਟੁੱਟੀ ਹੋਈ ਆ। ਉਹੀ ਰਸਤਾ ਮਹਾਨ ਸ਼ਹੀਦੀ ਸਥਾਨ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਜਾਂਦਾ, ਉਹ ਰਸਤੇ ਦੀ ਰਿਪੇਅਰ ਤੱਕ ਨਹੀਂ ਸਰਕਾਰ ਕਰ ਸਕੀ ਹੈਗੀ। ਸੋ ਮੈਂ ਸਮਝਦਾ ਵੀ ਪਿਛਲੀ ਵਾਰੀ ਵੀ ਸਰਕਾਰ ਦੀ ਕੇਵਲ ਅਖਬਾਰਾਂ ਦੀਆਂ ਸੁਰਖੀਆਂ, ਅਖਬਾਰਾਂ ਦੇ ਬਿਆਨਾਂ ਤੱਕ ਸਿਮਟ ਕੇ ਰਹੀ ਤੇ ਇੰਨਾ ਵਿਅਸਤ ਕਰ ਲਿਆ ਅਖਬਾਰਾਂ ਦੇ ਬਿਆਨਾਂ ਤੱਕ, ਮੀਡੀਆ ਵਿੱਚ ਆਪਣੇ ਆਪ ਨੂੰ, ਕਿ ਜਿਹੜੀ ਪ੍ਰੀਲਿਮਿਨਰੀ ਰਿਪੋਰਟ ਕੇਂਦਰ ਸਰਕਾਰ ਨੂੰ ਭੇਜ ਕੇ ਅਸੀਂ ਕੰਪਨਸੇਸ਼ਨ ਲੈ ਸਕਦੇ ਸੀਗੇ ਗਵਰਨਮੈਂਟ ਆਫ ਇੰਡੀਆ ਤੋਂ, ਅਸੀਂ ਉਹ ਲੈਣ ਵਿੱਚ ਵੀ ਪੰਜਾਬ ਸਰਕਾਰ ਦੀ ਉਸ ਸਮੇਂ ਦੀ ਨਲਾਇਕੀ ਕਾਰਨ ਅਸਫਲ ਰਹੇ ਹਾਂ। ਸੋ ਮੈਂ ਸਮਝਦਾ ਦੁਬਾਰਾ ਗਲਤੀ ਦੁਹਰਾਈ ਜਾ ਰਹੀ ਆ। ਹੜ੍ਹਾਂ ਤੋਂ ਰੋਕਣ ਵਾਸਤੇ, ਹੜ੍ਹਾਂ ਤੋਂ ਬਚਣ ਵਾਸਤੇ ਜਿਹੜੇ ਅਗਾਊਂ ਪ੍ਰਬੰਧ ਨੇ, ਮੁੱਖ ਮੰਤਰੀ ਸਾਹਿਬ ਆਪਣੇ ਕੈਬਨਿਟ ਮਿਨਿਸਟਰਸ ਦੀ ਡਿਊਟੀ ਲਾ ਕੇ ਉਹਨਾਂ ਵਿੱਚ ਚੁਸਤੀ ਦਰੁਸਤੀ ਲਿਆਓ, ਏਸੀ ਕਮਰਿਆਂ ਚੋਂ ਬਾਹਰ ਨਿਕਲੋ। ਮੈਂ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਬੇਨਤੀ ਕਰਦਾ ਕਿ ਇਹ ਸਮਾਂ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ, ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਓ, ਡਿਊਟੀ ਨਿਭਾਓ ਤੇ ਆਪਣੇ ਜਿਹੜੇ ਡਰੇਨਾਂ ਨੇ, ਜਿਹੜੀਆਂ ਤੁਹਾਡੀਆਂ ਟਾਂਗਰੀ ਵਰਗੀਆਂ ਨਦੀਆਂ ਨੇ, ਜਿਹੜੇ ਘੱਗਰ ਆ, ਇਹਦੇ ਉੱਤੇ ਮੁਸਤੈਦੀ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਧਿਆਨ ਲੈ ਕੇ ਜਾਓ ਤੇ ਇਹਨਾਂ ਦਾ ਕੰਮ ਆ, ਇਹਨਾਂ ਦੇ ਬੰਨਾਂ ਦੀ ਮਜ਼ਬੂਤੀ ਦਾ ਕੰਮ ਆ ਜਿਹੜਾ, ਉਹ ਕਰਵਾਓ। ਦੂਜੀ ਗੱਲ ਜੀ, ਜਿਹੜਾ ਅਹਿਮ ਮੁੱਦਾ ਹੋਰ ਆ, ਉਹ ਹੈਗਾ ਬਿਜਲੀ ਦਾ। ਹਜੇ ਜਿੰਨੀ ਤਕਰੀਬਨ ਤਕਰੀਬਨ ਜਿਹੜੀ ਹੈਗੀ ਆ ਅੱਜ ਡੋਮੈਸਟਿਕ ਡਿਮਾਂਡ ਆ ਜਿਹੜੀ ਬਿਜਲੀ ਦੀ ਹੈਗੀ ਆ, ਘਰੇਲੂ ਬਿਜਲੀ ਦੀ ਡਿਮਾਂਡ ਆ ਜਾਂ ਇੰਡਸਟਰੀ ਦੀ ਡਿਮਾਂਡ ਆ, ਪਰ ਹਜੇ ਤਾਂ ਝੋਨੇ ਦੀ ਲਵਾਈ ਸ਼ੁਰੂ ਹੋਣੀ ਆ। ਮੈਂ ਮੁੱਖ ਮੰਤਰੀ ਸਾਹਿਬ ਦਾ ਇੱਕ ਹਾਸੋਹੀਣਾ ਬਿਆਨ, ਖੇਤੀ ਪ੍ਰਧਾਨ ਸੂਬੇ ਦੇ ਮੁੱਖ ਮੰਤਰੀ ਦਾ ਹਾਸੋਹੀਣਾ ਬਿਆਨ ਵੀ 5-10 ਦਿਨਾਂ ਦਾ ਸੀਜ਼ਨ ਹੋਣਾ। ਸੀਐਮ ਸਾਹਿਬ, ਤੁਹਾਡੀ ਸਰਕਾਰ ਨੇ ਇੱਕ ਸਮਾਂ ਸਾਰਣੀ ਬਣਾਈ ਆ ਝੋਨਾ ਲਾਉਣ ਦੀ। ਤੁਸੀਂ ਆਪ 126 ਬੀਜ ਆ ਜਿਹੜਾ ਉਹ ਲੋਕਾਂ ਨੂੰ ਲਾਉਣ ਲਈ ਰਿਕਮੈਂਡੇਸ਼ਨ ਕੀਤੀ ਆ, ਪਰ ਹਾਲਾਤ ਇਹ ਨੇ ਵੀ ਹਜੇ ਤਾਂ ਝੋਨੇ ਦੀਆਂ ਕੁਝ ਦਿਨ ਪਹਿਲਾਂ ਜਿਹੜੀ ਹੈਗੀ ਆ ਪਨੀਰੀ ਦੀ ਬਿਜਾਈ ਹੋਈ ਆ, ਹਜੇ ਤਾਂ ਪੀਕ ਸੀਜ਼ਨ ਆਉਣਾ ਹੈ। ਮੈਂ ਸਮਝਦਾ ਪੀਕ ਸੀਜ਼ਨ ਜੋ ਇਸ ਵਾਰੀ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਵੀ 1 ਜੁਲਾਈ ਤੋਂ 10 ਜੁਲਾਈ ਤੱਕ ਪੀਕ ਸੀਜ਼ਨ ਹੋਊਗਾ। ਜੇ ਅੱਜ ਹਜੇ ਸ਼ੁਰੂਆਤੀ ਸਮੇਂ ਦੇ ਵਿੱਚ ਹੀ ਜਦੋਂ 5% ਮੋਟਰਾਂ ਚੱਲੀਆਂ ਹੋਣਗੀਆਂ ਕਿਸਾਨਾਂ ਦੀਆਂ, ਹਾਲਾਤ ਇਹੋ ਜਿਹੇ ਬਣ ਗਏ ਬਿਜਲੀ ਬੋਰਡ ਦੇ ਕਿ ਕੋਲੈਪਸ ਹੋ ਰਿਹਾ ਸਿਸਟਮ, ਤਲਵੰਡੀ ਸਾਬੋ ਦਾ ਤਾਂ ਇੱਕ ਯੂਨਿਟ ਵੀ ਬੰਦ ਹੋ ਗਿਆ। ਸੋ ਮੈਂ ਸਮਝਦਾ ਕੀ ਤਿਆਰੀਆਂ ਤੁਸੀਂ ਹੁਣ ਤੱਕ ਕੀਤੀਆਂ? ਤੁਸੀਂ ਹਜੇ ਤੱਕ ਬਿਜਲੀ ਬੋਰਡ ਦੇ ਅਧਿਕਾਰੀਆਂ ਨਾਲ ਪ੍ਰੋਪਰ ਮੀਟਿੰਗ ਤੱਕ ਨਹੀਂ ਲਿੱਤੀ ਗਈ, ਜਿਹੜੀ ਕਿ ਬਣਦੀ ਸੀ ਜਦੋਂ ਐਸੇ ਐਸੇ ਹਾਲਾਤ ਸਾਹਮਣੇ ਨਜ਼ਰ ਆ ਰਹੇ ਸੀਗੇ। ਸੋ ਪ੍ਰਬੰਧ ਕਰਨ ਦੇ ਵਿੱਚ ਅਗਾਊਂ ਜਿਹੜਾ ਸੰਕਟ ਆ ਉਹਦੇ ਨਾਲ ਨਜਿੱਠਣਾ ਤਾਂ ਕੀ ਆ, ਉਹਦੀਆਂ ਤਿਆਰੀਆਂ ਤੇ ਉਹਦੇ ਵੱਲ ਧਿਆਨ ਵੀ ਨਹੀਂ ਸਰਕਾਰ ਦੇ ਰਹੀ ਹੈਗੀ। ਸੋ ਇਹਦਾ ਸੀਜ਼ਨ ਸ਼ੁਰੂ ਹੋਣਾ 1 ਜੁਲਾਈ ਤੋਂ ਲੈ ਕੇ, ਭਾਵੇਂ ਜਿਵੇਂ ਸਾਡੇ ਲੇਟ ਵੈਰਾਈਟੀਜ਼ ਨੇ 126, 21, 28, 31, ਈਵਨ ਬਾਸਮਤੀ ਦਾ ਜਿਹੜਾ ਸੀਜ਼ਨ ਆ 1 ਤੋਂ 10 ਜੁਲਾਈ ਤੱਕ ਸ਼ੁਰੂ ਹੋਣਾ। ਸੋ ਉਹਦੇ ਲਈ ਮੇਰੀ ਬੇਨਤੀ ਹੈ ਸਰਕਾਰ ਨੂੰ, ਸੀਐਮ ਸਾਹਿਬ ਨੂੰ ਵੀ ਅਖਬਾਰਾਂ ਦੀਆਂ ਸੁਰਖੀਆਂ, ਅਖਬਾਰਾਂ ਦੀਆਂ ਖਬਰਾਂ, ਮੀਡੀਆ ਕਵਰੇਜ ਵੱਲ ਧਿਆਨ ਨਾ ਦੇ ਕੇ ਹਕੀਕੀ ਰੂਪ ਵਿੱਚ ਜ਼ਮੀਨੀ ਹਕੀਕਤ ਨੂੰ ਸਮਝ ਕੇ ਆਉਣ ਵਾਲੇ ਸਮੇਂ ਵਿੱਚ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪੈ ਸਕਦੀ ਆ, ਉਹਨੂੰ ਦੇਖਦਿਆਂ ਹੋਇਆਂ ਤੁਸੀਂ ਜ਼ਮੀਨ ਤੇ ਆਓ ਤੇ ਬਿਜਲੀ ਸੰਕਟ ਨਾਲ ਕਿਵੇਂ ਨਜਿੱਠਿਆ ਜਾ ਸਕਦਾ ਹੈ, ਇਹਦੇ ਤੇ ਚਾਰਜੋਈ ਕਰੋ, ਇਹਦੇ ਤੇ ਪੈਰਵਾਈ ਕਰੋ, ਇਹਦੇ ਪ੍ਰਬੰਧ ਕਰੋ। ਇਹ ਦੋਵੇਂ ਜਿਹੜੇ ਸਾਡੇ ਮੁੱਦੇ ਨੇ, ਜਿਹੜੇ ਮੈਂ ਗੱਲ ਕੀਤੀ, ਹੜ੍ਹਾਂ ਦੇ ਅਗਾਊਂ ਪ੍ਰਬੰਧ ਤੇ ਬਿਜਲੀ ਦਾ ਜਿਹੜਾ ਦਰਪੇਸ਼ ਸੰਕਟ ਆ। ਅੱਜ ਸਭ ਤੋਂ ਵੱਡੀ ਮੈਂ ਗਿਲਾ ਇਸ ਗੱਲ ਦਾ ਵੀ ਸਰਕਾਰ ਤੇ ਤਾਂ ਹੈ ਹੀ ਹੈ, ਸਾਡੀ ਮੁੱਖ ਵਿਰੋਧੀ ਪਾਰਟੀ ਕਿੱਥੇ ਆ?
ਜਿਹੜੇ ਐਦਾਂ ਦੇ ਸੰਕਟ ਸਾਹਮਣੇ ਨਜ਼ਰ ਆ ਰਹੇ ਨੇ, ਅੱਜ ਮੁੱਖ ਵਿਰੋਧੀ ਪਾਰਟੀ ਨੂੰ ਬਿਆਨਬਾਜ਼ੀਆਂ ਛੱਡ ਕੇ ਉਹਨਾਂ ਨੂੰ ਵੀ ਰੋਲ ਪਲੇ ਕਰਨਾ ਚਾਹੀਦਾ, ਪਰ ਉਹ ਕਿਤੇ ਗਰਾਊਂਡ ਵਿੱਚ ਨਜ਼ਰ ਨਹੀਂ ਆ ਰਹੀ ਹੈਗੀ। ਜਿਨ੍ਹਾਂ ਨੂੰ ਲੋਕਾਂ ਨੇ ਫਤਵਾ ਲੋਕ ਸਭਾ ਚੋਣਾਂ ਵਿੱਚ ਹੀ ਨਹੀਂ ਦਿੱਤਾ, ਬਲਕਿ ਪੰਜਾਬ ਦੀ ਮੁੱਖ ਵਿਰੋਧੀ ਪਾਰਟੀ ਦੇ ਰੂਪ ਵਿੱਚ ਪੰਜਾਬ ਦੀ ਵਿਧਾਨ ਸਭਾ ਵਿੱਚ ਵੀ ਬਿਠਾਇਆ। ਹੈਰਾਨੀ ਦੀ ਗੱਲ ਆ ਵੀ ਸਰਕਾਰ ਨਾਲੋਂ ਵੱਧ ਵਿਰੋਧੀ ਪਾਰਟੀ ਆ ਜਿਹੜੀ, ਉਹ ਮੁਸਤੈਦ ਨਜ਼ਰ ਆਉਂਦੀ ਹੁੰਦੀ ਆ, ਪਰ ਸਰਕਾਰ ਵੀ ਸੁੱਤੀ ਪਈ ਆ ਤੇ ਮੁੱਖ ਵਿਰੋਧੀ ਪਾਰਟੀ, ਕਿਉਂਕਿ ਸੇਮ ਇੰਡੀਆ ਬਲਾਕ ਦਾ ਇੱਕ ਹਿੱਸਾ ਹੈ, ਦੋਵੇਂ ਕੇਂਦਰ ਦੇ ਵਿੱਚ ਇਕੱਠੇ ਇੱਕੋ ਗੱਡੀ ਦੇ ਵਿੱਚ ਬੈਠ ਕੇ ਕੇਂਦਰ ਦੇ ਵਿੱਚ ਆਪਣੀਆਂ ਰਣਨੀਤੀਆਂ ਤਿਆਰ ਕਰਨ ਦੇ ਵਿੱਚ ਲੱਗੇ ਹੋਏ ਨੇ। ਪੰਜਾਬ ਅੱਜ ਮੈਂ ਸਮਝਦਾ ਇਹ ਗਲਵੱਕੜੀ ਤੋਂ ਬੇਹੱਦ, ਇਹ ਗਲਵੱਕੜੀ ਦਾ ਕਾਰਨ ਹੀ ਆ ਕਿ ਪੰਜਾਬ ਸਰਕਾਰ ਸੁੱਤੀ ਪਈ ਆ, ਉਹਨਾਂ ਨੂੰ ਜਗਾਉਣ ਵਾਲਾ ਕੋਈ ਨਹੀਂ। ਮੈਂ ਉਹਦੇ ਨਾਲ ਨਾਲ ਬੇਨਤੀ ਕਰਦਾ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਐਨਜੀਓਜ਼ ਨੂੰ ਤੇ ਜਿਹੜੀਆਂ ਬਾਕੀ ਪੋਲੀਟੀਕਲ ਪਾਰਟੀਆਂ ਨੇ, ਜਿਹੜੀਆਂ ਮੈਂ ਸਮਝਦਾ ਹੜ੍ਹਾਂ ਤੋਂ ਬਾਅਦ ਜਾਂ ਐਸੇ ਸੰਕਟਾਂ ਤੋਂ ਬਾਅਦ ਵੱਡੇ ਵੱਡੇ ਬਿਆਨ ਦਾਗਦੀਆਂ, ਭਾਵੇਂ ਸਾਡੇ ਸਿਆਸੀ ਲੀਡਰ ਸਾਹਿਬਾਨ ਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਅੱਜ ਜ਼ਰੂਰਤ ਆ, ਸੰਕਟ ਆਉਣ ਤੋਂ ਪਹਿਲਾਂ ਅੱਜ ਜ਼ਰੂਰਤ ਆ ਤੁਹਾਡੇ ਰੋਲ ਦੀ, ਤੁਹਾਡੇ ਜਿਹੜੇ ਹੈਗੇ ਆ ਅੱਗੇ ਜ਼ਿੰਮੇਵਾਰੀ ਦੀ, ਜਿਹੜੀ ਤੁਸੀਂ ਆ ਕੇ ਨਿਭਾਓ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਐਸੇ ਸਮੇਂ ਦੇ ਉੱਤੇ ਸਰਕਾਰ ਨੂੰ ਜਗਾਉਣ ਦੇ ਵਾਸਤੇ ਸਾਰਿਆਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ ਤੇ ਸਰਕਾਰ ਦਾ ਧਿਆਨ ਖਿੱਚਣ ਵਾਸਤੇ ਇਕੱਠੇ ਹੋਣ ਦੀ ਲੋੜ।
ਤੁਸੀਂ ਕਹਿ ਰਹੇ ਹੋ ਕਿ ਜਗਾਉਣ ਦੀ ਲੋੜ ਹੈ, ਮੁੱਖ ਮੰਤਰੀ ਕਹਿ ਰਹੇ ਕਿ ਸਾਡੇ ਕੋਲ ਸਰਪਲਸ ਹੈ ਜੀ ਬਿਜਲੀ, ਹਰ ਇੱਕ ਥਾਂ ਤੇ ਹੈ, ਸਾਡੇ ਕੋਲ ਪ੍ਰਾਈਵੇਟ ਜੋ ਅਸੀਂ ਥਰਮਲ ਪਲਾਂਟ ਖਰੀਦਿਆ ਸੀ, ਉੱਥੋਂ ਤੋਂ ਅਸੀਂ ਲੋਕਾਂ ਨੂੰ ਬਿਜਲੀ ਵੇਚ ਰਹੇ ਹੈਗੇ।
ਦੇਖੋ, ਜਿਸ ਮੁੱਖ ਮੰਤਰੀ ਸਾਹਿਬ, ਮੈਂ ਸਮਝਦਾ ਵੀ ਇਹਨਾਂ ਦਾਅਵਿਆਂ ਨੂੰ ਕਿਵੇਂ, ਜਿਹੜੇ ਔਨ ਰਿਕਾਰਡ ਔਨ ਅਕਾਊਂਟ ਆ, 16,000 ਮੈਗਾਵਾਟ ਬਿਜਲੀ ਪੰਜਾਬ ਦੇ ਵਿੱਚ ਲਗਭਗ ਅਸੀਂ ਸਾਡੀ ਪ੍ਰੋਡਕਸ਼ਨ ਆ ਤੇ 16,000 ਹੀ ਅਸੀਂ ਯੂਟਿਲਾਈਜ਼ ਕਰ ਰਹੇ ਹਾਂ। ਵਾਧੂ ਬਿਜਲੀ ਸਾਡੇ ਕੋਲ ਕਿੱਥੇ ਰਹਿ ਗਈ? ਤੁਸੀਂ ਵੇਚ ਕਿੱਥੇ ਰਹੇ ਹੋ? ਦੂਜੀ ਚੀਜ਼, ਜਿਹੜੇ ਮੁੱਖ ਮੰਤਰੀ ਸਾਹਿਬ ਇਹ ਕਹਿ ਰਹੇ ਆ ਵੀ 5-10 ਦਿਨਾਂ ਦਾ ਸੀਜ਼ਨ ਹੁੰਦਾ, ਜਦੋਂ ਕਿ ਸੀਜ਼ਨ ਤਾਂ ਹਜੇ ਸ਼ੁਰੂ ਹੋਣਾ, ਤੇ ਮੈਂ ਸਮਝਦਾ ਮੁੱਖ ਮੰਤਰੀ ਸਾਹਿਬ ਆਪਣਾ ਹੋਮਵਰਕ ਕਰਕੇ ਨਹੀਂ ਜਾਂਦੇ, ਕੇਵਲ ਤੇ ਕੇਵਲ ਫੋਟੋਆਂ ਤੱਕ ਸੀਮਿਤ ਹੋ ਕੇ ਰਹਿ ਜਾਵੇ ਪੰਜਾਬ ਦੇ ਜ਼ਿੰਮੇਵਾਰ ਆਗੂ, ਜਿਹਨੇ ਪੰਜਾਬ ਨੂੰ ਲੀਡ ਕਰਨਾ ਹੋਵੇ ਐਸੇ ਸਮੇਂ ਦੇ ਵਿੱਚ ਤੇ ਐਸੇ ਜਦੋਂ ਐਨ ਮੇਨ ਸੀਜ਼ਨ ਸ਼ੁਰੂ ਹੋਣਾ ਹੋਵੇ, ਤਾਂ ਫਿਰ ਪ੍ਰਸ਼ਾਸਨਿਕ ਸਿਸਟਮ ਵੀ ਜਿਹੜਾ ਹੈਗਾ ਉਸੇ ਤਰਜ਼ ਤੇ ਚੱਲੂਗਾ। ਜਦੋਂ ਮੁੱਖ ਮੰਤਰੀ ਸਾਹਿਬ ਵੀ ਸੋਸ਼ਲ ਮੀਡੀਆ ਤੱਕ ਸੀਮਿਤ ਹੋ ਜਾਣਗੇ, ਮੀਡੀਆ ਤੱਕ ਸੀਮਿਤ ਹੋ ਜਾਣਗੇ, ਫਿਰ ਨੈਚੁਰਲੀ ਜਿਹੜੇ ਉਹਨਾਂ ਦੇ ਡਿਪਟੀ ਕਮਿਸ਼ਨਰਸ ਹੋਣਗੇ, ਜਿਹੜੇ ਉਹਨਾਂ ਦੇ ਇਰੀਗੇਸ਼ਨ ਡਰੇਨੇਜ ਡਿਪਾਰਟਮੈਂਟ ਦੇ ਅਧਿਕਾਰੀ ਹੋਣਗੇ, ਉਹ ਵੀ ਉੱਥੋਂ ਤੱਕ ਸੀਮਿਤ ਹੋ ਕੇ ਰਹਿ ਜਾਣਗੇ। ਸੋ ਇਸ ਲਈ ਜ਼ਰੂਰਤ ਆ ਹਕੀਕੀ ਰੂਪ ਵਿੱਚ ਜ਼ਮੀਨ ਤੇ ਉਤਰਨ ਦੀ ਤੇ ਇਹਨਾਂ ਪ੍ਰਬੰਧਾਂ ਦੇ ਵਿੱਚ ਸੁਧਾਰ ਲਿਆਉਣ ਦੀ, ਆਉਣ ਵਾਲੇ ਸੰਕਟ ਦੇ ਨਾਲ ਨਜਿੱਠਣ ਦੀ।
ਇੱਕ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਹੈ ਸਾਰਿਆਂ ਦੇ ਨਾਲ, ਭਾਵੇਂ ਡਿਪਟੀ ਕਮਿਸ਼ਨਰ ਹੋਣ, ਉਹਨਾਂ ਦੇ ਨਾਲ ਨਾਲ ਪੁਲਿਸ ਹੋਵੇ। ਤੁਹਾਨੂੰ ਕੀ ਲੱਗਦਾ ਕਿ ਨਸ਼ੇ ਦੇ ਵਿੱਚ ਕੰਟਰੋਲ ਹੋਇਆ? ਕਿਉਂਕਿ ਪੰਜਾਬ ਦੇ ਵਿੱਚ ਅੱਜ ਵੀ ਇੱਕ ਨੌਜਵਾਨ ਦੀ ਮੌਤ ਹੋਈ ਹੈ, ਸ਼ਾਇਦ ਮੋਗੇ ਤੋਂ ਹੈ, ਔਰ ਜਿਸ ਤਰੀਕੇ ਨਾਲ ਸਰੇਆਮ ਨਸ਼ਾ ਵਿਕ ਰਿਹਾ ਹੈਗਾ, ਇਸ ਨੂੰ ਕਿਸ ਤਰੀਕੇ ਨਾਲ ਵੇਖ ਰਹੇ ਹੋ?
ਉਹ ਇਹਦੇ ਨਾਲ ਨਾਲ ਜਿਹੜੇ ਮੌਜੂਦਾ ਕੈਬਨਿਟ ਮੰਤਰੀ, ਜਦੋਂ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਤਾਂ ਉਹ ਇਹ ਕਹਿੰਦੇ ਨਜ਼ਰ ਆਏ ਕਿ ਇਹ ਪੁਰਾਣੀਆਂ ਸਰਕਾਰਾਂ ਦੇ ਸਮੇਂ ਦਾ ਜਿਹੜਾ ਚੱਲ ਰਿਹਾ ਹੈਗਾ। ਕੀ ਤੁਹਾਨੂੰ ਲੱਗਦਾ ਨਹੀਂ ਹੈ ਕਿ ਉਹ ਪੱਲੜਾ ਝਾੜਦੇ ਨਜ਼ਰ ਆ ਰਹੇ ਨੇ ਆਪਣੇ ਇਸ ਕੰਮ ਤੋਂ?
ਦੇਖੋ, 2.5 ਸਾਲ ਦੇ ਕਰੀਬ ਇਹ ਸਰਕਾਰ ਨੂੰ ਹੋ ਗਿਆ।
ਨਸ਼ਿਆਂ ਦੇ ਉੱਤੇ ਇਹਨਾਂ ਨੇ ਕੀ ਰੋਡ ਮੈਪ ਤਿਆਰ ਕੀਤਾ, ਕੀ ਕਾਰਵਾਈ ਕੀਤੀ, ਕੀ ਇਹਨਾਂ ਦਾ ਐਕਸ਼ਨ ਲਿੱਤਾ ਨਹੀਂ ਲਿੱਤਾ, ਉਹਦਾ ਇੱਕ ਸੈਕਿੰਡ ਪੁਆਇੰਟ ਆ। ਇਹਨਾਂ ਨੇ ਐਕਸ਼ਨ ਪਲਾਨ ਕੀ ਕੀਤਾ ਹੁਣ ਤੱਕ? ਮੈਂ ਸਮਝਦਾ ਵੀ ਬੇਹੱਦ ਇੱਕ ਤਰ੍ਹਾਂ ਨਾਲ ਇਹ ਸਰਕਾਰ ਸੁੱਤੀ ਹੋਈ ਪਈ ਆ, ਦੇਖ ਹੀ ਨਹੀਂ ਰਹੀ, ਜ਼ਮੀਨੀ ਹਕੀਕਤ ਨੂੰ ਨਹੀਂ ਦੇਖ ਰਹੀ ਹੈਗੀ। ਅੱਜ ਮੈਂ ਸਮਝਦਾ ਜਿੱਥੇ ਮੋਗੇ ਦੀ ਘਟਨਾ ਆਈ, ਇਹ ਲਗਾਤਾਰ ਨਿਰੰਤਰ ਇਹ ਘਟਨਾਵਾਂ ਹੋ ਰਹੀਆਂ, ਇਹਨੂੰ ਹਕੀਕੀ ਰੂਪ ਵਿੱਚ ਪਛਾਣਨ ਪੰਜਾਬ ਦੀ ਸਰਕਾਰ, ਇਹਨੂੰ ਹਕੀਕੀ ਰੂਪ ਵਿੱਚ ਪਛਾਣੇ, ਇਸ ਸੱਚ ਨੂੰ ਮੰਨੇ ਵੀ ਨਸ਼ੇ ਦਿਨ, ਜੇ ਤੁਸੀਂ ਮੰਨੋਗੇ ਹੀ ਨਹੀਂ ਵੀ ਨਸ਼ਿਆਂ ਦੀ ਬਹੁਤਾਤ ਵੱਧ ਰਹੀ ਆ, ਨਸ਼ਿਆਂ ਨਾਲ ਮੈਂ ਸਮਝਦਾ ਵੀ ਕਿੰਨੇ ਘਰ ਤਬਾਹ ਹੋ ਰਹੇ ਨੇ, ਇਹਦੇ ਵਿੱਚ ਵੱਡੇ ਪੱਧਰ ਤੇ ਵਾਧਾ ਹੋ ਰਿਹਾ। ਜੇ ਮੰਨੋਗੇ ਨਹੀਂ ਤੁਸੀਂ ਇਸ ਸੱਚ ਨੂੰ, ਫਿਰ ਇਹ 'ਚ ਸੁਧਾਰ ਕਿਵੇਂ ਲੈ ਕੇ ਆਉਂਗੇ? ਮੈਂ ਤਾਂ ਇੱਥੋਂ ਤੱਕ ਕਹਿਣਾ ਹੈ ਕਿ ਅੱਜ ਜਿਹੜੀਆਂ ਖਬਰਾਂ ਸਾਹਮਣੇ ਆਈਆਂ ਮੇਰੇ ਕੋਲੇ ਹਜੇ, ਦੁਨੀਆ ਨੂੰ ਪਤਾ ਵੀ ਨਸ਼ਿਆਂ ਦੇ ਤਾਂ ਬਲਕਿ ਕੇਂਦਰ ਬਣ ਚੁੱਕੇ ਨੇ ਵੀ ਇਸ ਵਿਅਕਤੀ ਕੋਲੋਂ ਮਿਲੂਗਾ ਤੁਹਾਨੂੰ, ਇਸ ਵਿਅਕਤੀ ਕੋਲੋਂ ਮਿਲੂਗਾ। ਇੱਕ ਮੈਂ ਕੋਈ ਇੱਕ ਬੰਦਾ ਸੁਣਾ ਰਿਹਾ ਸੀਗਾ, ਕਹਿੰਦਾ ਕੋਈ ਨਸ਼ੇ ਖਾਣ ਵਾਲਾ ਬੰਦਾ ਫੜ ਲਿਆ, ਛੋਟਾ ਜਿਹਾ ਨਸ਼ਾ ਖਾਣ ਵਾਲਾ ਬੰਦਾ ਫੜ ਲਿਆ, ਉਹਦੇ ਕੋਲੋਂ ਅਫੀਮ ਫੜੀ ਗਈ। ਉਹਨੂੰ ਫੜ ਕੇ SHO ਨੇ ਉਹਦੀ ਕਿਸੇ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਨਾਲ ਗੱਲ ਕਰਾਈ, ਇਹ ਕੰਮ ਚੱਲ ਰਹੀ ਹੈ ਗੱਲ, ਲੀਡਰ ਨਾਲ ਗੱਲ ਕਰਾਈ ਤਾਂ ਅੱਗੋਂ ਲੀਡਰ ਕਹਿੰਦਾ ਵੀ ਤੂੰ ਜੇ ਪਿਓਰ ਲੈਣਾ ਹੁੰਦਾ ਸਾਡੇ ਕੋਲੋਂ ਲਿਆ ਕਰ, ਤੂੰ ਬਾਕੀਆਂ ਕੋਲੋਂ ਕਿਵੇਂ ਲੈ ਰਿਹਾ? ਸੋ ਅੱਜ ਹਾਲਾਤ ਇਹੋ ਜਿਹੇ ਨੇ ਤੇ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਮੌਜੂਦਾ ਸਰਕਾਰ ਦੇ ਆਕਾਵਾਂ ਦੀ ਸਰਪ੍ਰਸਤੀ ਥੱਲੇ ਨਸ਼ਾ ਚੱਲ ਰਿਹਾ। ਜੇ ਮੁੱਖ ਮੰਤਰੀ ਸਾਹਿਬ ਸੁਹਿਰਦ ਨੇ ਤਾਂ ਇਸ ਚੀਜ਼ ਦੀ ਇਨਕੁਆਇਰੀ ਕਰਨ, ਤੁਹਾਨੂੰ ਨਾਂ ਨਸ਼ਰ ਹੋ ਜਾਣਗੇ, ਤੁਹਾਨੂੰ ਨੇੜੇ ਤੇੜੇ ਆਪਣੇ ਨੇੜੇ ਤੇੜੇ ਨਾਂ ਦਿਖ ਜਾਣਗੇ ਵੀ ਕੌਣ ਬੰਦੇ ਨੇ। ਸੋ ਇਸ ਲਈ ਅੱਜ ਨਸ਼ਿਆਂ ਨੂੰ ਰੋਕਣ ਵਾਸਤੇ ਪਹਿਲਾਂ ਹਕੀਕਤ ਨੂੰ ਸਵੀਕਾਰਨਾ ਪੈਣਾ, ਤਾਂ ਤੁਸੀਂ ਇਹਨੂੰ ਰੋਕਣ ਦੇ ਪ੍ਰਬੰਧ ਜਿਹੜੇ ਹੈਗੇ ਆ ਕਰ ਸਕੋ।
ਚੰਦੂਮਾਜਰਾ ਸਾਹਿਬ, ਸਾਬਕਾ ਪੁਲਿਸੀ ਕਹਿੰਦੇ ਨੇ ਕਿ ਸਰਕਾਰ ਨੇ ਆਪਣੀ ਹਾਰ ਪੁਲਿਸ ਮੁਲਾਜ਼ਮਾਂ ਦੇ ਉੱਪਰ ਭੰਡੀ ਹੈ, ਜਿਸ ਕਰਕੇ ਐਡੀ ਪੱਧਰ ਦੇ ਉੱਪਰ ਬਦਲੀਆਂ ਹੋਈਆਂ ਹੋਈਆਂ ਨੇ, ਕਿਉਂਕਿ ਇਲੈਕਸ਼ਨ ਜਿਹੜੀ ਉਹ ਸਰਕਾਰ ਨਹੀਂ ਜਿੱਤ ਪਾਈ।
ਦੇਖੋ, ਸਰਕਾਰ ਦਾ ਚੋਣ ਨਾ ਜਿੱਤਣਾ ਇਹਦੇ ਕੋਈ ਇੱਕ ਕਾਰਨ ਨਹੀਂ, ਇਹ ਤਾਂ ਪ੍ਰਸ਼ਾਸਨਿਕ ਤੌਰ ਦੇ ਉੱਤੇ ਸਰਕਾਰ ਦੀ ਪੂਰੀ ਤਰ੍ਹਾਂ ਨਾਲ ਫੇਲੀਅਰ, ਜਿਹੜੇ ਵਾਅਦੇ ਸਰਕਾਰ ਕਰਕੇ ਆਈ ਸੀ ਉਹ ਪੂਰੇ ਨਹੀਂ ਕਰ ਸਕੀ। ਠੀਕ ਆ, ਜਿੱਤਿਆ ਕੋਈ ਵੀ, ਪਰ ਸਰਕਾਰ ਜ਼ਰੂਰ ਹਾਰੀ ਆ ਤੇ ਮੈਂ ਸਮਝਦਾ ਵੀ ਸਰਕਾਰ ਨੂੰ ਇਹ ਤੇ ਜਿਹੜੀਆਂ ਗੱਲਾਂ ਕਰਕੇ ਲੋਕਾਂ ਨੇ ਸਰਕਾਰ ਹਾਰੀ ਆ, ਕਿਉਂਕਿ 2.5 ਸਾਲ ਸਰਕਾਰ ਦੇ ਪਏ ਨੇ ਤੇ ਉਹਨਾਂ 'ਚ ਸੁਧਾਰ ਲੈ ਕੇ ਆਉਣ ਦੀ ਜ਼ਰੂਰਤ ਆ ਤਾਂ ਕਿ ਲੋਕਾਂ ਨੂੰ ਕੋਈ ਰਾਹਤ ਮਿਲ ਸਕੇ। ਬਾਕੀ ਜਿਹੜੀ ਗੱਲ ਪੁਲਿਸ ਡਿਪਾਰਟਮੈਂਟ ਤੇ ਆ ਬਦਲੀਆਂ, ਠੀਕ ਆ, ਪ੍ਰਸ਼ਾਸਨਿਕ ਫੇਰਬਦਲ ਇਹ ਰੂਟੀਨ ਦਾ ਹਿੱਸਾ ਹੈ, ਹੁੰਦਾ ਰਹਿਣਾ ਚਾਹੀਦਾ। ਪਰ ਜਿੱਥੋਂ ਤੱਕ ਮੈਂ ਤੁਹਾਨੂੰ ਬਦਲੀਆਂ ਦੀ ਗੱਲ ਕਰਾਂ, ਜ਼ੁਲਕਾਂ ਥਾਣਾ ਹਲਕਾ ਸਨੌਰ ਦੇ ਵਿੱਚ ਪੈਂਦਾ। ਜੇ ਮੈਂ ਹੋ ਸਕਦਾ ਘੱਟ ਹੀ ਦੱਸ ਰਿਹਾ ਹੋਵਾਂ ਵੀ ਪਿਛਲੇ 2.5 ਸਾਲਾਂ ਦੇ ਵਿੱਚ 17 18 SHO Julka ਥਾਣੇ ਦੇ ਬਦਲੇ ਗਏ। 17 18 SHO, 17 18 SHO 24 ਮਹੀਨਿਆਂ ਤੋਂ ਕੁਝ ਸਮੇਂ ਉੱਪਰਲੇ ਸਮੇਂ ਦੇ ਵਿੱਚ ਜੇ ਬਦਲੇ ਜਾਣਗੇ ਤਾਂ ਇਹਦਾ ਮਤਲਬ ਉਹਨੂੰ ਕੰਮ ਹੀ ਨਹੀਂ ਕਰਨ ਦਿੱਤਾ ਜਾ ਰਿਹਾ ਜਿਹੜਾ ਆਉਂਦਾ ਜਾਂ ਉਹ ਤੋਂ ਕਿਹੋ ਜਿਹੇ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹ ਤਾਂ ਹੁਣ ਸਰਕਾਰ ਵਾਲੇ ਹੀ ਦੱਸ ਸਕਦੇ ਆ। ਸੋ ਇਹੋ ਹਾਲ ਆ, ਪ੍ਰਸ਼ਾਸਨ ਨੂੰ ਚੱਲਣ ਹੀ ਨਹੀਂ ਦਿੱਤਾ ਜਾ ਰਿਹਾ ਹੈਗਾ। ਜੇ ਕੋਈ ਹਜੇ ਕੁਰਸੀ ਤੇ ਬੈਠਦਾ ਨਹੀਂ, ਉਹਦੀ ਬਦਲੀ ਦੇ ਆਰਡਰ ਪਹਿਲਾਂ ਹੀ ਆ ਜਾਂਦੇ ਨੇ, ਫੈਸਲੇ ਲਿਖੇ ਲਿਖਾਏ ਆਉਂਦੇ ਨੇ, ਉਹੀ ਕੀਤੇ ਜਾ ਰਹੇ ਨੇ। ਸੋ ਇਹ ਅਫਸਰਸ਼ਾਹੀ ਤੇ ਸਰਕਾਰ ਦੇ ਵਿੱਚ ਜਿਹੜਾ ਤਾਲਮੇਲ ਆ, ਉਹਦੀ ਇੱਕ ਬਹੁਤ ਵੱਡੀ ਕਮੀ ਆ। ਕੋਈ ਦਿਸ਼ਾ ਨਿਰਦੇਸ਼ ਦੇਣ ਵਾਲਾ ਹੈ ਹੀ ਨਹੀਂ। ਤਾਂ ਹੀ ਅਫਸਰਸ਼ਾਹੀ ਵੀ ਮੈਂ ਸਮਝਦਾ ਏਸੀ ਦੇ ਕਮਰਿਆਂ 'ਚ ਬੈਠੀ ਆ, ਜਦੋਂ ਉਹਨੂੰ ਕੋਈ ਦਿਸ਼ਾ ਹੀ ਨਹੀਂ ਮਿਲ ਰਹੀ। ਜੇ ਅਫਸਰਸ਼ਾਹੀ ਨੂੰ, ਜੇ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਦਿਸ਼ਾ ਮਿਲੀ ਹੋਵੇ ਵੀ ਜਾਓ ਘੱਗਰ ਦੇ ਉੱਤੇ, ਤਾਂ ਮੁੱਖ ਮੰਤਰੀ ਨੂੰ ਘੱਗਰ ਤੇ ਆਉਣ ਦੀ ਲੋੜ ਨਾ ਪਵੇ, ਡਿਪਟੀ ਕਮਿਸ਼ਨਰ ਪਟਿਆਲਾ ਘੱਗਰ ਤੇ ਖੜਾ ਹੋਵੇ। ਜੇ ਉਹਨੂੰ ਦਿਸ਼ਾ ਮਿਲੀ ਹੋਵੇ ਐਕਸੀਅਨ ਡਰੇਨੇਜ ਨੂੰ, ਡਰੇਨੇਜ ਦੇ ਅਧਿਕਾਰੀਆਂ ਨੂੰ, ਇਰੀਗੇਸ਼ਨ ਦੇ ਅਧਿਕਾਰੀਆਂ ਨੂੰ, ਤੁਸੀਂ ਜਾਓ ਨਹਿਰਾਂ ਤੇ ਜਾਓ, ਡਰੇਨਾਂ ਤੇ ਜਾਓ, ਤਾਂ ਉੱਥੇ ਖੜੇ ਹੋਣ ਤੇ ਸੀਐਮ ਸਾਹਿਬ ਫੇਰ ਮੁਆਇਨਾ ਕਰਨ। ਸੋ ਇਸ ਲਈ ਮੈਂ ਸਮਝਦਾ ਵੀ ਅਖਬਾਰਾਂ ਦੀ ਸੁਰਖੀਆਂ ਤੋਂ ਬਿਨਾਂ ਇਹ ਪ੍ਰਸ਼ਾਸਨਿਕ ਦਿਸ਼ਾ ਨਿਰਦੇਸ਼ ਦੀ ਅੱਜ ਜ਼ਰੂਰਤ ਆ। ਰੱਦੋ ਬਦਲ ਜਿੰਨਾ ਮਰਜ਼ੀ ਕਰ ਲਓ, ਜਦੋਂ ਤੱਕ ਤੁਹਾਡੇ ਵੱਲੋਂ ਡਾਇਰੈਕਸ਼ਨਾਂ ਨਹੀਂ ਕੋਈ ਕਲੀਅਰ ਹੋਣਗੀਆਂ, ਇਹਨਾਂ ਰੱਦੋ ਬਦਲਾਂ ਦੇ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ। ਇਹ ਜੇ ਬੇਚੈਨੀ ਮੁਲਾਜ਼ਮਾਂ ਦੇ ਵਿੱਚ, ਜਿਵੇਂ ਪੁਲਿਸ ਦੀ ਇੱਕ ਟੀਮ ਵੱਲੋਂ ਤੁਸੀਂ ਦੱਸ ਰਹੇ ਹੋ ਵੀ ਜਿਵੇਂ ਆਇਆ ਇਹ ਉਹਨਾਂ ਦਾ ਵਰਸ਼ਨ ਆਇਆ, ਸੋ ਇਹਦਾ ਮਤਲਬ ਮੁਲਾਜ਼ਮਾਂ ਦੇ ਵਿੱਚ ਜੇ ਬੇਚੈਨੀ ਸਰਕਾਰ ਦੇ ਪ੍ਰਤੀ ਇਸ ਕਦਰ ਤੱਕ ਚਲੀ ਜਾਊਗੀ, ਬੇਵਿਸ਼ਵਾਸੀ ਪੈਦਾ ਹੋ ਜਾਊਗੀ ਵੀ ਸਰਕਾਰ ਆਪਣੀ ਨਾਕਾਮੀਆਂ ਦਾ ਠੀਕਰਾ ਸਾਡੇ ਤੇ ਭੰਨ ਰਹੀ ਆ, ਫਿਰ ਉਹ ਪ੍ਰਸ਼ਾਸਨ, ਉਹ ਪ੍ਰਸ਼ਾਸਨਿਕ ਸਿਸਟਮ ਕਦੇ ਲੋਕਾਂ ਨੂੰ ਸਹੀ ਆਊਟਪੁੱਟ ਨਹੀਂ ਦੇ ਸਕੂਗਾ।
ਠੀਕ ਹੈ ਜੀ।
ਇੱਕ ਯਾਰ ਅੰਮ੍ਰਿਤਪਾਲ।